ਤੇ ਜਿਹੜੀਆਂ ਵੱਡੇ ਕੰਨਾਂ ਵਾਲੀਆਂ ਬਣੀਆਂ ਨੇ, ਹੁਣ ਤਾਂ ਹਰ ਇੱਕ ਆਂਦਾ ਹੈਦਰਾਬਾਦੀ ਕਹਿੰਦਾ ਬਈ ਇਹਨਾਂ ਤੋਂ ਬਣ ਗਈਆਂ, ਹਨਾ। ਵੀ ਸਭ ਤੋਂ ਪਹਿਲਾਂ ਵੀ ਕਿਹੜੇ ਬੱਕਰੇ ਕਿਹੜੀਆਂ ਬੱਕਰੀਆਂ ਤੋਂ ਪਵਾ ਕੇ ਬੜੇ ਕੰਨਾਂ ਵਾਲੀਆਂ ਬੱਕਰੀਆਂ ਕਿੱਥੋਂ ਬਣੀਆਂ? ਤੇ ਦੂਜਾ ਸਵਾਲ, ਪਿਓਰ ਅੰਬਰਸਰੀਆਂ ਬੱਕਰੀਆਂ ਦੀਆਂ ਕੀ ਨਿਸ਼ਾਨੀਆਂ ਨੇ? ਠੀਕ ਹੈ ਜੀ, ਉਹ ਬੰਦਾ ਦੱਸੂਗਾ ਤਾਂ ਲੌਂਗੋਵਾਲ ਰਾਜੂ ਕੋਲੋਂ ਸਨਮਾਨਿਤ ਫੜਾਇਆ ਜਾਊਗਾ, ਉਹ ਬੰਦੇ ਦਾ ਸਤਿਕਾਰ ਪੂਰਾ ਹੋਊਗਾ। ਠੀਕ ਹੈ ਜੀ। ਤੇ ਤੀਜਾ ਸਵਾਲ, ਤੇ ਇੱਕ ਮਾਇਨੇ ਦੇ ਵਿੱਚ ਜਿਹਨੂੰ ਆਪਾਂ ਕਿਹਾ ਜਾਂਦਾ ਬੁੱਚੀ, ਬੁੱਚੀ ਬੱਕਰੀ ਤੇ ਬੁੱਚੀ ਯਾਰ ਮੁੰਦਰੀ 'ਚ ਕੀ ਫਰਕ ਆ? ਵੀ ਮੁੰਦਰੀ ਕਿਹਨੂੰ ਕਿਹਾ ਜਾਂਦਾ ਤੇ ਬੁੱਚੀ ਕਿਹਨੂੰ ਕਿਹਾ ਜਾਂਦਾ?
ਹਾਂਜੀ ਵੀਰੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਸਾਡਾ ਬਾਈ ਫੌਜੀ ਵੀਰ ਦੇ ਅਸੀਂ ਖਾੜੇ ਦੇ ਵਿੱਚ ਬੈਠੇ ਆ, ਜਿਹੜੇ ਕਿ ਆਪਣੇ ਛਪਾਰ ਮੇਲੇ ਦੇ ਵਿੱਚ ਪਹੁੰਚੇ ਨੇ। ਬਹੁਤ ਵਧੀਆ ਕੁਆਲਿਟੀ ਬੱਕਰੀਆਂ ਦੀ ਲੈ ਕੇ ਆਏ ਨੇ ਸਾਡਾ ਵੀਰ ਫੌਜੀ। ਤੇ ਉੱਥੇ ਅੱਜ ਉਹਦੇ ਖਾੜੇ ਦੇ ਵਿੱਚ ਆ ਗਿਆ ਲੱਖੀ ਲਸਾੜੇ ਵਾਲਾ, ਜਿਨ੍ਹਾਂ ਦੇ ਬੋਕ ਨੇ ਲੌਂਗੋਵਾਲ ਪਿਛਲੀ ਮੰਡੀ ਪਹਿਲਾ ਇਨਾਮ ਜਿੱਤ ਕੇ ਪ੍ਰਾਪਤ ਹੋਇਆ ਲੱਖੀ ਲਸਾੜੇ ਵਾਲਾ। ਅੱਜ ਆਪਾਂ ਲੱਖੀ ਲਸਾੜੇ ਬਾਈ ਦੇ ਨਾਲ ਆਇਆ ਹੋਇਆ ਹੈ ਮੇਲੇ ਦੇ ਵਿੱਚ, ਦੋ ਚਾਰ ਗੱਲਾਂ ਕਰਨੀਆਂ ਚਾਹੁੰਦੇ ਆ। ਸਤਿ ਸ੍ਰੀ ਅਕਾਲ ਲੱਖੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ।
ਦੱਸੋ ਮਹਾਰਾਜ।
ਹਾਂਜੀ, ਪਹਿਲਾ ਸਵਾਲ ਮੇਰਾ।
ਚੱਲ ਚੱਲ ਚੱਲ।
ਤੇ ਜਿਹੜੀਆਂ ਵੱਡੇ ਕੰਨਾਂ ਵਾਲੀਆਂ ਬਣੀਆਂ ਨੇ, ਹੁਣ ਤਾਂ ਹਰ ਇੱਕ ਆਂਦਾ ਹੈਦਰਾਬਾਦੀ ਕਹਿੰਦਾ ਬਈ ਇਹਨਾਂ ਤੋਂ ਬਣ ਗਈਆਂ, ਹਨਾ। ਵੀ ਸਭ ਤੋਂ ਪਹਿਲਾਂ ਵੀ ਕਿਹੜੇ ਬੱਕਰੇ ਕਿਹੜੀਆਂ ਬੱਕਰੀਆਂ ਤੋਂ ਪਵਾ ਕੇ ਬੜੇ ਕੰਨਾਂ ਵਾਲੀਆਂ ਬੱਕਰੀਆਂ ਕਿੱਥੋਂ ਬਣੀਆਂ? ਤੇ ਦੂਜਾ ਸਵਾਲ, ਪਿਓਰ ਅੰਬਰਸਰੀਆਂ ਬੱਕਰੀਆਂ ਦੀਆਂ ਕੀ ਨਿਸ਼ਾਨੀਆਂ ਨੇ? ਠੀਕ ਹੈ ਜੀ, ਉਹ ਬੰਦਾ ਦੱਸੂਗਾ ਤਾਂ ਲੌਂਗੋਵਾਲ ਰਾਜੂ ਕੋਲੋਂ ਸਨਮਾਨਿਤ ਫੜਾਇਆ ਜਾਊਗਾ, ਉਹ ਬੰਦੇ ਦਾ ਸਤਿਕਾਰ ਪੂਰਾ ਹੋਊਗਾ। ਠੀਕ ਹੈ ਜੀ। ਤੇ ਤੀਜਾ ਸਵਾਲ, ਤੇ ਇੱਕ ਮਾਇਨੇ ਦੇ ਵਿੱਚ ਜਿਹਨੂੰ ਆਪਾਂ ਕਿਹਾ ਜਾਂਦਾ ਬੁੱਚੀ, ਬੁੱਚੀ ਬੱਕਰੀ ਤੇ ਬੁੱਚੀ ਯਾਰ ਮੁੰਦਰੀ 'ਚ ਕੀ ਫਰਕ ਆ? ਵੀ ਮੁੰਦਰੀ ਕਿਹਨੂੰ ਕਿਹਾ ਜਾਂਦਾ ਤੇ ਬੁੱਚੀ ਕਿਹਨੂੰ ਕਿਹਾ ਜਾਂਦਾ? ਤੇ ਉੱਥੇ ਵੀ ਉਹ ਦੱਸਿਆ ਜਾਊਗਾ, ਜੇ ਉਹ ਸਹੀ ਦੱਸੂਗਾ ਤਾਂ ਉਹ ਬੰਦੇ ਨੂੰ ਐਨ ਮੈਕ ਰਾਹੀਂ ਤੇ ਉਹਦਾ ਨਾਂ ਟਿਕਾਣਾ ਜੋ ਵੀ ਉਹ ਦੱਸੂਗਾ ਤਾਂ ਰਾਜੂ ਕਨੀਓਂ ਫੜਾਇਆ ਜਾਊਗਾ ਇਹਨੂੰ ਸਨਮਾਨਿਤ, ਉਹਦਾ ਬੰਦੇ ਦਾ ਸਨਮਾਨਿਤ ਹੋਊਗਾ। ਠੀਕ ਆ, ਭਾਵੇਂ ਨਿਆਣਾ ਹੋਵੇ ਭਾਵੇਂ ਸਿਆਣਾ ਹੋਵੇ। ਤੀਜੇ ਨੰਬਰ ਤੇ ਇਹ ਗੱਲਾਂ ਪੁੱਛੀਆਂ ਨੇ, ਬੁੱਚੀ ਦਾ ਪੁੱਛ ਲਿਆ, ਮੁੰਦਰੀ ਦਾ ਪੁੱਛ ਲਿਆ, ਹਨਾ, ਤੇ ਇੱਕ ਡੱਬੀ ਦਾ ਪੁੱਛ ਲਿਆ ਵੀ ਕਿਹੜੀਆਂ ਡੱਬੀਆਂ ਦੇ ਵਿੱਚੋਂ ਜਿਹੜੀਆਂ ਬੜੇ ਕੰਨਾਂ ਵਾਲੀਆਂ ਬੱਕਰੀਆਂ ਬਣੀਆਂ ਸੀ, ਉਹ ਕਿਹੜੀਆਂ ਬੱਕਰੀਆਂ ਤੇ ਕਿਹੜੇ ਬੱਕਰੇ ਪੈ ਕੇ ਕਿੱਥੋਂ ਲੰਬੇ ਕੰਨਾਂ ਵਾਲੀਆਂ ਬਣੀਆਂ ਨੇ, ਤੇ ਆਜ਼ਾਦ ਰੰਗ ਕਿਹੜੇ ਹੋਏ ਨੇ।
ਤੇ ਆਜ਼ਾਦ ਰੰਗ ਕਿਹੜੇ ਹੋਏ ਨੇ, ਤੇ ਜਿਹੜੇ ਮੰਨ ਕੇ ਚੱਲੋ ਆਪਣੇ ਪੰਜਾਬ ਦੇ ਵਿੱਚ ਜੋ ਵੀ ਆਜ਼ਾਦ ਰੰਗ ਹੋਏ ਨੇ, ਆਪਣੇ ਬਜ਼ੁਰਗਾਂ ਨੇ ਬੱਕਰੀਆਂ ਚਾਰੀਆਂ ਹਨਾ, ਆਪਣੀ ਨਵੀਂ ਪੀੜ੍ਹੀ ਨੇ ਚਾਰੀਆਂ, ਕਿਉਂਕਿ ਇਹਦੇ ਵਿੱਚ ਕੋਈ ਬਾਈ ਕੋਈ ਲਾਗ ਡਾਟ ਵਾਲੀ ਗੱਲ ਨਹੀਂ ਹੋਊਗੀ। ਤੇ ਇਹ ਜਾਣਕਾਰ ਦੇ ਨਾਲ ਤੇ ਕੱਲ੍ਹ ਨੂੰ ਇਹ ਮੰਨ ਕੇ ਚੱਲੋ ਵੀ ਜਿਹੜਾ ਨਵਾਂ ਪੋਚ ਆ ਉਹ ਕਿਸੇ ਨੂੰ ਦੱਸ ਸਕੇ।
ਆਪਣੀ ਮਤਲਬ ਕਿ ਆਉਣ ਵਾਲੀ ਪੀੜ੍ਹੀ ਦੇ ਕੰਨਾਂ ਤੱਕ ਆਵਾਜ਼ ਪਹੁੰਚੇ, ਉਹ ਆਪਣੀ ਆਉਣ ਵਾਲੀ ਪੀੜ੍ਹੀ ਅੱਗੇ ਦੱਸੇ ਵੀ ਸਾਡੇ ਬਜ਼ੁਰਗਾਂ ਨੇ ਸਾਨੂੰ ਆਹ ਕੁਛ ਸਿਖਾਇਆ।
ਹਾਂਜੀ।
ਉਹ ਅੱਗੇ ਗਾਹਾਂ ਸਵਾਲ ਜਵਾਬ ਦੇ ਸਕਦੇ ਨੇ। ਜਿਵੇਂ ਮਾਸਟਰ ਬੱਚੇ ਨੂੰ ਪੜ੍ਹਾਉਂਦਾ ਹੈ, ਜੇ ਮਾਂ-ਬਾਪ ਬੱਚੇ ਦੀ ਮਿਹਾਤ ਕਰਾਊ ਤਾਂ ਬੱਚਾ ਪੜ੍ਹਦਾ ਨਹੀਂ।
ਹਾਂਜੀ।
ਮਾਂ-ਬਾਪ ਇਹ ਕਹੇ ਵੀ ਮੇਰੇ ਬੱਚੇ ਨੂੰ ਚਾਹੇ ਕੁੱਟ ਕੇ ਪੜ੍ਹਾ, ਜਿਵੇਂ ਮਰਜ਼ੀ ਪੜ੍ਹਾ, ਮੈਂ ਇਹਦੀ ਮਿਹਾਤ ਨਹੀਂ ਕਰਾਉਂਦਾ। ਉਹ ਸਵਾਲ ਜਵਾਬ ਸਾਡੇ ਡੰਗਰ ਪਸ਼ੂਆਂ ਦੇ ਵਿੱਚ ਦੀ ਇਹਨਾਂ ਦੇ ਰਾਹੀਂ ਅਸੀਂ ਨੁਕਤੇ ਪੁੱਛਾਂਗੇ। ਸਾਨੂੰ ਖੁਦ ਪਤਾ ਹੈ ਵੀ ਬੁੱਚੀ ਕਿਹਨੂੰ ਕਿਹਾ ਗਿਆ ਹੈ, ਮੁੰਦਰੀ ਕਿਹਨੂੰ ਕਿਹਾ ਗਿਆ ਹੈ, ਅੰਬਰਸਰੀ ਕਿਹਨੂੰ ਕਿਹਾ ਹੈ, ਕ੍ਰੋਸ ਬੀਟਲ ਕਿਹਨੂੰ ਕਿਹਾ ਗਿਆ ਹੈ, ਹੈਦਰਾਬਾਦੀ ਕਿਹਨੂੰ ਕਿਹਾ ਗਿਆ ਹੈ। ਉੱਥੇ ਨੁਕਤਿਆਂ ਦੇ ਰਾਹੀਂ ਅਸੀਂ ਸਵਾਲ ਪੁੱਛ ਕੇ ਲੱਖੀ ਲਸਾੜਾ ਜੀ ਤੇ ਤੁਹਾਡਾ ਬਾਈ ਛੋਟਾ ਵੀਰ ਰਾਜੂ ਜੀ ਇਨਸਾਫ ਨੂੰ ਇਨਸਾਫ ਦੇਵਾਂਗੇ।
ਹਾਂ। ਕਿਉਂ ਰਾਜੂ ਦਾ ਮੰਨਿਆ ਨਹੀਂ ਜਾਣਾ, ਰਾਜੂ ਦਾ ਮੰਨਿਆ ਨਹੀਂ ਜਾਣਾ। ਕਿਉਂ ਇਹ ਸਮਝ ਲਓ ਮੇਰਾ ਪੀਏ ਆ, ਠੀਕ ਆ ਗੱਲ, ਇਹਦਾ ਤਾਂ ਨਹੀਂ ਮੰਨਿਆ ਜਾਣਾ, ਇਹਦਾ ਨਹੀਂ ਮੰਨਿਆ ਜਾਣਾ, ਇਹਦੇ ਤੋਂ ਸਨਮਾਨਿਤ ਕਰਵਾਇਆ ਜਾਊਗਾ। ਕਿਉਂ ਇਹ ਤਾਂ ਸਵਾਲ ਪੁੱਛੂਗਾ।
ਹਾਂ, ਮੈਂ ਤਾਂ ਸਵਾਲ ਪੁੱਛੂੰ।
ਇਹ ਤਾਂ ਪੁੱਛੂਗਾ, ਇਹਦਾ ਮੰਨਿਆ ਨਹੀਂ ਜਾਣਾ।
ਸਵਾਲ ਦਾ ਜਵਾਬ ਮੂਹਰੇ ਲੱਖੀ ਲਸਾੜਾ ਜੀ ਦੇਊ ਵੀ ਆਹ ਬੁੱਚੀ ਹੈ, ਆਹ ਮੁੰਦਰੀ ਹੈ, ਆਹ ਅੰਬਰਸਰੀ ਪਿਓਰ ਬੀਟਲ ਹੈ।
ਹਾਂਜੀ। ਹਾਂਜੀ। ਹਾਂਜੀ।
ਉਹ ਜਵਾਬ ਇਹ ਦੇਣਗੇ। ਬਾਕੀ ਸਾਡੇ ਦਿਲਾਂ ਦੇ ਵਿੱਚ ਸਾਨੂੰ ਪਤਾ ਹੈ ਵੀ ਉਹ ਕੀ ਚੀਜ਼ ਹੈ, ਪਰ ਅਸੀਂ ਹਜੇ ਢੋਲ ਵਜਾ ਕੇ ਨੰਗਾ ਨਹੀਂ ਕਰਨਾ।
ਨੰਗਾ ਨਹੀਂ ਕਰਨਾ।
ਜੇ ਅਸੀਂ ਪਹਿਲਾਂ ਹੀ ਦੱਸ ਬੈਠੇ ਤਾਂ ਉਹ ਸਵਾਲਾਂ ਨੂੰ ਸਿੱਖ ਕੇ ਸਾਡੇ ਜਵਾਬ ਸਾਨੂੰ ਹੀ ਮਿਲਣਗੇ।
ਹਾਂਜੀ, ਜਾਨਵਰ, ਹਾਂ, ਕਮੈਂਟਾਂ ਦੇ ਵਿੱਚ ਜ਼ਰੂਰ ਮੇਰਾ ਵੀਰ ਫੋਲੋ ਕਰਕੇ ਦੱਸੋ।
ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਫੋਲੋ ਵੀ ਬਾਈ ਗਲਤ ਹੈ ਜੇ ਸੱਚ ਹੈ।
ਹਾਂ।
ਰਾਜੂ ਬਾਈ ਨੇ ਤਾਂ ਸਨਮਾਨ ਤੇ ਕਰਨਾ ਹੈ, ਰਾਜੂ ਨੇ ਕੋਈ ਸਵਾਲ ਥੋਤੋਂ ਪੁੱਛਣਾ ਨਹੀਂ। ਲੱਖੀ ਲਸਾੜਾ ਜੀ ਸਵਾਲ ਪੁੱਛ ਕੇ ਤੁਹਾਨੂੰ ਉੱਤਰ ਮੋੜ ਕੇ ਲੱਖੀ ਲਸਾੜਾ ਜੀ ਦੇਣਗੇ।
ਹਾਂ, ਜਾਨਵਰਾਂ ਦੇ ਵਿੱਚੋਂ ਤੇ ਹੁਣ ਇਹ ਕਿਉਂਕਿ ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ ਨੇ ਵੀ ਜਦ ਉਹ ਜਾਨਵਰ ਇੱਕ ਜੇ ਤਾਂ ਹੁਣ ਦੱਸਿਆ ਹੀ ਗਿਆ ਫਿਰ ਤਾਂ ਪਤਾ ਹੀ ਲੱਗ ਜੂ ਵੀ ਉਹ ਜਾਨਵਰਾਂ ਦੇ ਵਿੱਚ ਵੀ ਜਿਹੜੇ ਮੰਨ ਕੇ ਚੱਲੋ ਵੀ ਸਿਆਣਾ ਹੋ ਗਿਆ ਤੇ ਸੋਹਣਾ ਹੋ ਗਿਆ, ਤੇ ਇੱਕ ਜਾਨਵਰ ਇਹੋ ਜਿਹਾ ਵੀ ਮੰਨ ਕੇ ਚੱਲੋ ਉਹਦਾ ਸਾਰਾ ਸਰੀਰ ਸੋਨੇ ਦਾ ਹੀ ਆ। ਤੇ ਉਹ ਇੱਕ ਚੀਜ਼ ਤੋਂ ਜੇ ਹੁਣ ਉਹ ਦੱਸਿਆ ਗਿਆ ਫਿਰ ਤਾਂ ਪਤਾ ਹੀ ਲੱਗ ਜੂ ਵੀ ਉਹ ਕਿਹੜਾ ਜਾਨਵਰ ਹੋਇਆ ਸੀ ਜਿਹੜਾ ਇੱਕ ਇੰਨਾ ਜ਼ਿਆਦੇ ਉਹਦਾ ਸਰੀਰ ਉਹ ਆ, ਤੇ ਉਹ ਦੱਸਿਆ ਜਾਊਗਾ। ਕੋਈ ਵੀ ਬੰਦਾ ਦੱਸੇ ਵੀ ਹਾਂ ਬਾਈ ਮੈਨੂੰ ਪਤਾ ਉਹ ਜਾਨਵਰ ਬਾਰੇ ਵੀ ਕਿਹੜਾ ਜਾਨਵਰ ਇੰਨਾ ਸ਼ੌਕੀਨ ਕੌਣਾ, ਤੇ ਕੌਂ ਦਾ ਤਾਂ ਹਰ ਇੱਕ ਨੂੰ ਹੀ ਪਤਾ ਵੀ ਸਿਆਣਾ ਕਿ ਉਹ ਖੂਹ ਤੇ ਬਹਿ ਗਿਆ ਸੀ। ਪਰ ਬਾਈ ਇਹ ਜਾਨਵਰ ਇਹ ਨਾ ਕਿਹੋ ਵੀ ਕੋਈ ਲਾਗ ਡਾਟ ਵਾਲੀ।
ਇਹ ਗੱਲਾਂ ਦੇ ਕੋਈ ਲਾਗ ਡਾਟ ਨਹੀਂ, ਸਾਰੇ ਵਧਣ ਫੁੱਲਣ।
ਗੱਲ ਆ।
ਜਿੰਨੇ ਨਵੇਂ ਫਾਰਮ ਵਾਲੇ ਨੇ ਉਹਨਾਂ ਦਾ ਵੀ ਧੰਨਵਾਦ। ਅਸੀਂ ਕਿਸੇ ਦਾ ਵਿਰੋਧ ਨਹੀਂ ਕਰਨਾ, ਕਿਸੇ ਦੇ ਵਿਰੋਧ ਬਾਈ ਤੇ ਅਸੀਂ ਗੱਲ ਨਹੀਂ ਕਰਨੀ।
ਹਾਂ, ਕਿਸੇ ਦਾ ਵੀ ਨਹੀਂ।
ਇੱਕੇ ਮੇਲੇ ਮੁਸਾਫਰਾਂ 'ਚ ਸਵਾਲ ਜਵਾਬ ਜ਼ਰੂਰ ਹੁੰਦੇ ਨੇ।
ਹਾਂਜੀ,
ਜਿਵੇਂ ਆਪਣਾ ਚੰਡੋਲ ਵਾਲਾ ਜਵਾਕਾਂ ਨੂੰ ਝੂਟੇ ਦਿੰਦਾ ਹੈ, ਤਮਾਸ਼ਾ ਕਰਕੇ ਦਿਖਾਉਣਾ ਹੈ, ਮਦਾਰੀ ਨੇ ਖੇਡਾ ਪਾਉਣਾ ਹੈ, ਪਬਲਿਕ ਨੇ ਖੇਡਾ ਦੇਖਣਾ ਹੈ।
ਬਿਲਕੁਲ।
ਉਹ ਜਵਾਬ ਸਵਾਬ ਹੋਣਗੇ, ਜ਼ਰੂਰ ਹੋਣਗੇ। ਹੁਣ ਤਾਂ ਹਰੇਕ ਕਹਿੰਦਾ ਮੈਂ ਧੀਂਗ ਤੇ ਧੀਂਗ, ਮੈਂ ਧੀਂਗ ਤੇ ਧੀਂਗ, ਢੋਲ ਤੇ ਡੱਗਾ ਲੱਗੀ ਜਾਣਾ। ਹੁਣ ਤਾਂ ਸਾਡੇ ਅਸੀਂ ਗਰੀਬ ਜਿਹੇ ਬੰਦੇ ਆ, ਸਾਡੇ ਵੀ ਉਸਤਾਦਾਂ ਦੇ ਉਸਤਾਦ ਬਣੇ ਖੜੇ ਨੇ।
ਇੱਕ ਮਿੰਟ, ਇੱਕ ਗੱਲ ਹੋਰ ਕਹੀ ਜਾਊਗੀ ਤੇ ਅਸੀਂ ਆਪਦੇ ਤੇ ਹੀ ਲਾ ਕੇ ਗੱਲ ਕਹਿੰਦੇ ਹਾਂ, ਅਸੀਂ ਕਿਸੇ ਤੇ ਨਹੀਂ ਲਾ ਕੇ ਕਹਿੰਦੇ।
ਧੰਨਵਾਦ ਸਾਰੇ ਬਾਈ। ਹਾਂਜੀ
ਤੇ ਉਹ ਬੱਕਰੀਆਂ ਵਾਲਾ ਸੀ, ਜਿਵੇਂ ਬੱਕਰੀਆਂ ਚਾਰ ਕੇ ਰੋਜ਼ ਆਪਦੇ ਘਰ ਵਾਲੀ ਨੂੰ ਕਿਹਾ ਕਰੇ, ਲੈ ਕਰ ਨਥਲੀ। ਜਦ ਮਾਰਿਆ ਕਰੇ ਤੀਰ ਉਹਦੇ ਨਥਲੀ ਦੇ ਵਿੱਚ ਹੀ ਕੱਢ ਦਿਆ ਕਰੇ। ਉਹਨੂੰ ਮੁੜ ਕੇ ਕਿਹਾ ਕਰੇ, ਕੋਈ ਹੈਗਾ ਮੇਰੇ ਵਰਗਾ ਨਿਸ਼ਾਨੇ ਵਾਲਾ? ਉਹ ਕਹਦੇ ਕਰੇ, ਨਾ ਜੀ, ਕੋਈ ਵੀ ਨਹੀਂ ਹੈਗਾ। ਤੇ ਹੁੰਦੀ ਆਈ ਗੱਲ, ਗਵਾਂਢਣ ਨੂੰ ਪਤਾ ਲੱਗ ਗਿਆ। ਭੈਣੇ ਕਹਿੰਦੀ, ਇੰਨਾ ਚਿਰ ਤੈਨੂੰ ਵਿਆਹੀ ਨੂੰ ਹੋ ਗਿਆ ਵੀ ਤੂੰ ਕਾਹਤੇ ਰਾਜੀ ਨਹੀਂ ਹੁੰਦੀ ਹੈਗੀ। ਉਹਨੇ ਫਿਰ ਸਵਾਲ ਪਾਇਆ, ਕਹਿੰਦੀ ਭੈਣੇ ਲੱਖੀ ਆਉਂਦਾ, ਤੀਰ ਮਾਰਦਾ, ਜੇ ਇੱਧਰ ਉੱਧਰ ਹੋ ਗਿਆ ਤਾਂ ਮੈਨੂੰ ਮਾਰਿਆ ਜਾਊ, ਮੈਂ ਤਾਂ ਹਨਾ ਮੇਰੀ ਜਾਨ ਕਮਾਈ ਜਾਊ ਤੇ ਅੱਖ ਵਿੱਚ ਹੀ ਕੱਢ ਦੂੰ।
ਹਾਂ, ਅੱਖ ਵੀ ਕੱਢ ਦੂ।
ਤੇ ਹੁੰਦੀ ਤੇ ਜਦੋਂ ਨਾ ਗਵਾਂਢਣ ਨੇ ਫਿਰ ਉਹਨੂੰ ਕਿਹਾ, ਕਹਿੰਦੀ ਐਂ ਕਰੀ ਭੈਣੇ ਵੀ ਤੂੰ ਉਹਨੂੰ ਕਹੀਂ ਵੀ ਢੀਂਗ ਤੋਂ ਢੀਂਗ ਦਾ ਮੇਲਾ ਦੇਖ ਕੇ ਆ। ਤੇ ਚਲੋ ਜੀ, ਤੇ ਫਿਰ ਲੱਖੀ ਬਣਜਾਰਾ ਤੁਰ ਪਿਆ ਢੀਂਗ ਤੋਂ ਢੀਂਗ ਦਾ ਮੇਲਾ ਦੇਖਣ।
ਹਾਂਜੀ ਹਾਂਜੀ ਹਾਂਜੀ।
ਗਾਹਾਂ ਤੁਰ ਪਿਆ ਰਾਜੂ। ਇਹਨੂੰ ਪੁੱਛਿਆ, ਕਹਿੰਦਾ ਰਾਜੂ ਨੂੰ ਪੁੱਛਿਆ ਤੇ ਵੀ ਰਾਜੂ ਕਿੱਥੇ ਚੱਲਿਆ? ਇਹ ਕਹਿੰਦਾ ਯਾਰ ਢੀਂਗ ਤੋਂ ਢੀਂਗ ਦਾ ਮੇਲਾ ਦੇਖਣ। ਗਾਹਾਂ ਮਿਲ ਲਿਆ ਲੰਗੜਾ।
ਹਾਂ
ਜਦ ਲੰਗੜਾ ਮਿਲ ਲਿਆ ਤਾਂ ਲੰਗੜਾ ਪੁੱਛਦਾ, ਯਾਰ ਕਿੱਥੇ ਚੱਲੇ ਹੋ?
ਹਾਂ
ਕਹਿੰਦਾ ਯਾਰ ਢੀਂਗ ਤੋਂ ਢੀਂਗ ਦਾ ਮੇਲਾ ਦੇਖਣ ਚੱਲੇ ਹੋ। ਕਹਿੰਦਾ ਯਾਰ ਮੈਨੂੰ ਵੀ ਲੈ ਚੱਲੋ। ਕਹਿੰਦਾ ਯਾਰ ਆ ਚੱਲੀਏ, ਤੂੰ ਵੀ ਆ ਜਾ ਹਨਾ।
ਹਾਂ
ਤੇ ਚਲੋ ਜੀ, ਗਾਹਾਂ ਬਹੁਤ 200-400 ਕਿਲੋਮੀਟਰ ਕੱਢੀ ਬਾਟ, ਗਾਹਾਂ ਬਹਿ ਗਏ। ਤਾਂ ਉੱਥੇ ਰਾਜੇ ਦੀ ਧੀ ਫੁੱਲਾਂ ਦੇ ਭਾਰ ਦੇ ਵਿੱਚ ਜੋਖੀ ਜਾਂਦੀ ਹੁੰਦੀ ਸੀ, ਮਤਲਬ ਤੋਲੀ ਜਾਂਦੀ ਹੁੰਦੀ ਸੀ।
ਠੀਕ।
ਉਹ ਜਦੋਂ ਤੋਲੀ ਜਾਂਦੀ ਹੁੰਦੀ ਸੀ ਤਾਂ ਫਿਰ ਉੱਥੇ ਸਵਾਲ ਪਾਇਆ, ਕਹਿੰਦੇ ਵੀ ਇਹ ਉਹਨੂੰ ਡੋਲਾ ਮਿਲੂਗਾ ਜਿਹੜਾ ਇਹਦੇ ਸਵਾਲ ਤੇ ਰਾਜੇ ਦੀ ਕੁੜੀ ਨੂੰ ਸੱਤ ਨਦੀਆਂ ਦਾ ਪਾਣੀ ਇਕੱਠਾ ਕਰਕੇ ਨਵਾਇਆ ਜਾਊਗਾ। ਤੇ ਉਹ ਕਹਿੰਦਾ ਲੰਗੜਾ ਕਹਿੰਦਾ ਵੀ ਗੱਲ ਸੁਣ ਰਾਜੂ, ਵੀ ਤੂੰ ਇੱਕ ਕੰਮ ਕਰ ਸਕਦਾ, ਤੂੰ ਤਾਂ ਸੁਜਾਗਾ ਤੇ ਮੈਂ ਆ ਲੰਗੜਾ।
ਹੂੰ ਹਾਂਜੀ।
ਇੱਕ ਕਹਿੰਦਾ ਮੈਂ ਆ ਲੰਗੜਾ, ਇੱਕ ਆ ਕਾਣਾ।
ਹਾਂ
ਕਹਿੰਦਾ ਰਾਜੂ ਤੂੰ ਆ ਸੁਜਾਖਾ। ਕਹਿੰਦਾ ਵੀ ਇੱਕ ਕੰਮ ਕਰ ਸਕਦਾ।
ਹਾਂਜੀ।
ਲੰਗੜੇ ਨੂੰ ਕਹਿੰਦਾ, ਲੰਗੜਾ ਕਹਿੰਦਾ ਵੀ ਮੈਂ ਪਾਣੀ ਲੈ ਆਉਂ ਸੱਤ ਨਦੀਆਂ ਦਾ।
ਹੂੰ ਹੂੰ
ਜਦ ਸੱਤ ਨਦੀਆਂ ਦਾ ਲੈ ਆਉਂ, ਕਹਿੰਦਾ ਸਾਲਾ ਲੰਗੜਾ ਮਰਵਾ ਨਾ ਦਵੇ, ਡੇਢ ਲਾਤਾ, ਕਿੱਥੇ ਸੱਤ ਨਦੀਆਂ, ਕਿੱਥੇ ਲੈ ਆਊ ਪਾਣੀ ਦਾ, ਦੇਖ ਲੈ ਹਨਾ ਵੀ ਤਾਂ ਸਣੇ ਆਪਾਂ ਨੂੰ ਮਰਵਾਊ।
ਹੂੰ ਹਾਂ
ਉਹ ਕਹਿੰਦਾ ਯਾਰ ਤਾਂ ਕੀ ਆ, ਕਹਿੰਦਾ ਯਕੀਨ ਕਰਕੇ ਦੇਖ ਲੈਂਦੇ ਆ।
ਹੂੰ
ਤੇ ਚਲੋ ਜੀ, ਉਹਨਾਂ ਨੇ ਮਹਿਫਲ ਲਾ ਲਈ, ਬਹਿ ਗਏ ਧੂਣਾ ਲਾ ਕੇ, ਤਾਂ ਲੰਗੜੇ ਨੂੰ ਦੇਤੀ ਥਾਪੀ।
ਹੂੰ ਹੂੰ
ਕਹਿੰਦੇ ਚਲੋ ਮਾਂ ਦਿਆ ਪੁੱਤਾ। ਫਿਰ ਲੰਗੜੇ 'ਚ ਕਹਿੰਦੇ ਨਹੀਂ ਹੁੰਦੇ ਇੱਕ ਰਾਗ ਵੱਧ ਹੁੰਦਾ, ਬਾਈ ਗੁੱਸਾ ਨਾ ਕਰਿਓ ਗੱਲ ਦਾ, ਇੱਕ ਇਹ ਗੱਲ ਬਹੁਤ ਸੋਚਣੀ ਸਮਝਣ ਵਾਲੀ ਆ।
ਤੇ ਜਦੋਂ ਲੰਗੜੇ ਨੂੰ ਕਰਿਆ ਸਿੱਧਾ, ਪਰ ਲੰਗੜਾ ਪਾਣੀ ਤਾਂ ਲੈ ਆਇਆ ਮਾਂ ਦਾ ਪੁੱਤ। ਜਦ ਪਾਣੀ ਲੈ ਆਇਆ ਤਾਂ ਫਿਰ ਉਹ ਕਹਿੰਦਾ ਕਾਣਾ, ਕਹਿੰਦਾ ਰਾਜੂ ਦੇਖੀ ਤਾਂ ਨਿਗਾਹ ਮਾਰੀ, ਤੂੰ ਸਜਾਖਾ, ਮੇਰੀ ਤਾਂ ਇੱਕ ਅੱਖ ਤੋਂ ਦੀਂਹਦਾ ਨਹੀਂ, ਕਿਤੇ ਸਾਲਾ ਲੰਗੜਾ ਸੌਂ ਤਾਂ ਨਹੀਂ ਗਿਆ।
ਹੂੰ। ਹਾਂ।
ਜਦ ਉਹਨੇ ਮਾਰੀ ਨਿਗਾਹ ਰਾਜੂ ਨੇ, ਕਹਿੰਦਾ ਵੀ ਵਾਕਈ ਤੇਰੀ ਗੱਲ ਸਹੀ ਆ, ਲੰਗੜਾ ਦਾ ਸਾਲਾ ਸੌਂ ਗਿਆ।
ਹੂੰ। ਹੂੰ।
ਕਹਿੰਦਾ ਹੁਣ ਆਪਾਂ ਹੁਣ ਨਹੀਂ ਘੰਟੇ ਨੂੰ ਮਾਰੇ ਜਾਣੇ ਆ, ਦੇਖ ਲੈ ਹਨਾ।
ਹੂੰ।
ਤੇ ਕਹਿੰਦਾ ਫਿਰ ਹੁਣ, ਕਹਿੰਦਾ ਵੀ ਤੂੰ ਐਂ ਕਰ, ਮੇਰੀ ਇਹ ਇੱਕ ਅੱਖ ਤੋਂ ਅੰਨ੍ਹਾ। ਕਹਿੰਦਾ ਰਾਜੂ ਫਿਰ ਐਂ ਕਰ ਵੀ ਤੂੰ ਉਂਗਲੀ ਸਿੱਧੀ ਕਰ, ਫਿਰ ਤੀਰ ਦਾ ਨਿਸ਼ਾਨਾ ਮੈਂ ਲਾਉਣਾ।
ਹੂੰ।
ਫਿਰ ਕਾਣੇ ਨੇ ਮਾਰਿਆ ਜਾਂ ਤੀਰ ਦਾ ਨਿਸ਼ਾਨਾ ਸੁਦੇ ਸਰਾਲ ਥੱਲੇ।
ਹਾਂ।
ਲੰਗੜਾ ਉੱਠ ਖੜਿਆ, ਕਹਿੰਦਾ ਮਰੋ ਤੁਹਾਡੀ ਭੈਣ ਨੂੰ, ਦਿਨ ਚੜ੍ਹਨੇ ਵਾਲਾ ਸੀ। ਕਹਿੰਦਾ ਉਧਰ ਉਹਨਾਂ ਨੂੰ ਉੱਥੇ ਪੀੜ ਦੇਣਾ ਸੀ, ਮੈਨੂੰ ਸਰਾਲ ਨੇ ਮਾਰ ਦੇਣਾ ਸੀ, ਕੰਮ ਬੜਾ ਖਰਾਬ ਹੋ ਜਾਂਦਾ।